ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਊਗੀ, ਵਧੀਆ ਲੱਗੂਗੀ ਤੇ ਸੂਟ ਤੁਹਾਨੂੰ ਕਲੈਕਸ਼ਨ ਵਧੀਆ ਲੱਗੂਗੀ। ਸੋ ਸਾਰਿਆਂ ਨੇ ਆਰਡਰ ਪਲੇਸ ਕਰਨ ਲਈ ਆਪਣਾ ਕੀ ਕਰਨਾ, WhatsApp ਤੇ ਸਕਰੀਨਸ਼ਾਟ ਭੇਜ ਕੇ ਡੀ ਐਮ ਕਰਨਾ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਆਪਾਂ ਆਲ ਇੰਡੀਆ ਡਿਲੀਵਰੀ ਕਰਦੇ ਹਾਂ। ਠੀਕ ਹੈ ਜੀ, ਤੇ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਆਪਾਂ ਨੂੰ ਸੂਟ ਜਿਹੜੇ ਨੇ ਆਰਡਰ ਕਰ ਸਕਦੀਆਂ ਨੇ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਠੀਕ ਹੈ ਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਸੂਟ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ, ਵਿਦ ਸਟਿਚ ਵੀ। ਅੱਜ ਆਪਾਂ ਤੁਹਾਡੇ ਲਈ ਕ੍ਰੋਸ ਸਟਿਚ ਦਾ ਵਰਕ ਸੂਟ ਲੈ ਕੇ ਆਏ ਹਾਂ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਕਾਟਨ ਦੇ ਨਾਲ ਬਣਿਆ ਹੋਇਆ ਸੂਟ ਹੈ। ਪ੍ਰੋਪਰ ਵੀ ਨੈਕ ਦੇ ਨਾਲ ਆਪਾਂ ਰੈਡੀ ਕੀਤਾ। ਦੁਪੱਟਾ ਇਸ ਤਰ੍ਹਾਂ ਰੈਡੀ ਕੀਤਾ, ਪਲੇਨ ਤੁਹਾਨੂੰ ਬਾਟਮ ਮਿਲੂਗੀ। ਤੁਸੀਂ ਦੁਪੱਟੇ ਦੇ ਉੱਪਰ ਹੋਇਆ ਹੋਇਆ ਕੱਟ ਵਰਕ ਦੇ ਨਾਲ ਕ੍ਰੋਸ ਸਟਿਚ ਦਾ ਵਰਕ ਦੇ ਚੈੱਕ ਕਰ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਹੋਰ ਵੀ ਔਰਗੈਂਜ਼ਾ ਤੇ ਟਾਈ ਐਂਡ ਡਾਈ ਦੇ ਸੂਟ ਨੇ ਜਿਹੜੇ ਬਹੁਤ ਵਧੀਆ ਰਹਿਣ ਵਾਲੇ ਨੇ। ਸੋ ਜਿਨ੍ਹਾਂ ਨੇ ਵੀ ਬਾਈ ਕਰਨੇ ਹੋਣਗੇ, ਠੀਕ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਡੀਐਮ ਕਰ ਸਕਦਾ ਤੇ ਵੀਡੀਓ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਸੀਂ ਸਾਰੇ ਸੂਟ ਨੇ ਜਿਹੜੇ, ਕਲਰ ਨੇ ਜਿਹੜੇ ਜਾਣ ਸਕੋ। ਔਰ ਪ੍ਰਾਈਸ ਵਗੈਰਾ ਜਾਣਨ ਲਈ ਤੁਸੀਂ ਆਪਾਂ ਨੂੰ WhatsApp ਤੇ ਡੀਐਮ ਕਰ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਜਿਹੜਾ ਆਪਣੇ ਕੋਲ ਕ੍ਰੋਸ ਸਟਿਚ ਵਰਕ ਵਾਲਾ ਸੂਟ ਆਪਣੇ ਕੋਲ ਇਸ ਦਾ ਇੱਕੋ ਹੀ ਕਲਰ ਅਵੇਲੇਬਲ ਹੈ। ਇਹ ਆਪਾਂ ਸੋਲੋ ਸੂਟ ਰੈਡੀ ਕਰਵਾਇਆ। ਠੀਕ ਹੈ ਜੀ, ਜਿੱਦਾਂ ਹੀ ਆਪਣੇ ਕੋਲ ਇਹਦੇ ਵਿੱਚ ਹੋਰ ਕਲਰ ਬਣ ਕੇ ਅਵੇਲੇਬਲ ਹੁੰਦੇ, ਆਪਾਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਤੇ ਇਹ ਵਾਲੇ ਨੇ ਜੀ ਆਪਣੇ ਕੋਲ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਔਰਗੈਂਜ਼ਾ ਦੇ ਹੀ ਸੂਟ ਨੇ। ਠੀਕ ਹੈ, ਆਲ ਓਵਰ ਇਹ ਸੂਟ ਰਹਿਣਗੇ, ਟਾਈ ਐਂਡ ਡਾਈ ਸੂਟ ਨੇ। ਠੀਕ ਹੈ, ਸਾਰਿਆਂ ਦੇ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ। ਕੰਟਰਾਸਟ ਵਾਈਜ਼ ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਪਿਕ ਕਰ ਸਕਦੇ ਹੋ ਔਰ ਆਪਣਾ ਆਰਡਰ ਦੇ ਕੇ ਜਿਹੜਾ ਸੂਟ ਮੰਗਵਾ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇਹ ਵਾਲਾ ਡਿਜ਼ਾਈਨ ਆ। ਡਿਜ਼ਾਈਨ ਸਾਰਿਆਂ ਦਾ ਸੇਮ ਰਹੂਗਾ। ਠੀਕ ਹੈ, ਕਲਰ ਕੰਟਰਾਸਟ ਸਭ ਦਾ ਚੇਂਜ ਹੈ। ਫੈਬਰਿਕ ਆਪਣਾ ਔਰਗੈਂਜ਼ਾ, ਇਹਦੇ 'ਤੇ ਹੋਰ ਕੋਈ ਵਰਕ ਨਹੀਂ ਹੋਇਆ ਹੋਇਆ। ਜੇ ਤੁਸੀਂ ਚਾਹੋ ਤਾਂ ਇਸ ਦੇ ਉੱਪਰ ਨੀਡਲ ਵਰਕ ਵੀ ਕਰਵਾ ਸਕਦੇ ਹੋ, ਕੋਈ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਕੋਈ ਹੈਂਡ ਵਰਕ ਪਸੰਦ ਆਉਂਦਾ, ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ। ਕਲਰ ਤੁਸੀਂ ਵਨ ਬਾਏ ਵਨ ਵੀਡੀਓ 'ਚ ਚੈੱਕ ਕਰ ਸਕਦੇ ਹੋ। ਬਾਟਮ ਪਲੇਨ ਹੈ ਇਸਦੀ, ਆਲ ਓਵਰ ਪ੍ਰਿੰਟਡ ਸ਼ਰਟ ਰਹੂਗੀ। ਠੀਕ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਤੁਹਾਨੂੰ ਮਿਲੂਗਾ। ਮਲਟੀ ਕਲਰਸ ਦੇ ਨਾਲ ਤੁਹਾਨੂੰ ਸ਼ਰਟ ਮਿਲੂਗੀ।
ਇਹ ਹੈਗਾ ਜੀ ਯੈਲੋ ਕਲਰ ਦੇ ਵਿੱਚ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ ਜੀ। ਔਰ ਤੁਸੀਂ ਆਪਣੇ ਸੂਟਸ ਦੇ ਆਰਡਰ ਦੇਣ ਦੇ ਲਈ ਆਪਾਂ ਨੂੰ WhatsApp 'ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਵਗੈਰਾ ਜਾਣ ਕੇ ਉਹਨਾਂ ਦੀ ਆਰਡਰ ਜਿਹੜੇ ਨੇ ਪਲੇਸ ਕਰ ਸਕਦੇ ਹੋ। ਔਰ ਕਿਤੇ ਵੀ ਬੈਠੇ ਤੁਸੀਂ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦਾ ਵਰਕ ਸੂਟ ਰੈਡੀ ਕਰਵਾ ਸਕਦੇ ਹੋ। ਈਵਨ ਕਿ ਤੁਸੀਂ ਕੋਈ ਵੀ ਡਿਜ਼ਾਈਨ ਭੇਜ ਕੇ ਆਪਾਂ ਨੂੰ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਜਿੱਦਾਂ ਦਾ ਵੀ ਡਿਜ਼ਾਈਨ ਕੋਈ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ। ਐਂਡ 'ਤੇ ਮੈਂ ਇਹ ਵਾਲੇ ਸੂਟ ਦੀ ਤੁਹਾਨੂੰ ਪੂਰੀ ਪਿਕ ਦਿਖਾਉਂਗੀ ਖੋਲ੍ਹ ਕੇ, ਪੂਰੀ ਪਿਕ ਖੋਲ੍ਹ ਕੇ ਸੂਟ ਸ਼ੇਅਰ ਕਰੂੰਗੀ ਤਾਂ ਜੋ ਤੁਹਾਨੂੰ ਪਤਾ ਚੱਲ ਸਕੇ ਵੀ ਇਸ ਦੇ ਵਿੱਚ ਕਿੱਦਾਂ ਦੀ ਪ੍ਰਿੰਟਿੰਗ ਹੋਈ ਹੋਈ ਆ, ਕਿੱਦਾਂ ਦਾ ਕਲਰ ਜਿਹੜਾ ਹੋਇਆ ਹੋਇਆ ਹੈ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਲਦੀ ਜਾ ਕੇ ਫੋਲੋ ਕਰ ਲਓ। ਇਹ ਹੈਗਾ ਜੀ ਇਸ ਦੇ ਵਿੱਚ ਲਾਸਟ ਕਲਰ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਔਰਗੈਂਜ਼ਾ ਦਾ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਔਰ ਟਾਈ ਐਂਡ ਡਾਈ ਵਾਲਾ ਕਮੀਜ਼ ਔਰਗੈਂਜ਼ਾ ਦਾ, ਬਾਟਮ ਇਸ ਦੀ ਪਲੇਨ ਰਹੂਗੀ। ਸੋ ਜਿਨ੍ਹਾਂ ਨੇ ਵੀ ਆਰਡਰਸ ਪਲੇਸ ਕਰਨੇ ਆ, ਜਲਦੀ ਜਾ ਕੇ ਆਪਾਂ ਨੂੰ WhatsApp 'ਤੇ ਡੀ ਐਮ ਕਰ ਸਕਦੇ, ਸਕਰੀਨਸ਼ਾਟ ਲੈ ਕੇ, ਔਰ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਆਪਣੇ ਕੋਲ ਸਿਰਫ ਇੰਨੇ ਕੁ ਕਲਰ ਹੀ ਅਵੇਲੇਬਲ ਨੇ, ਠੀਕ ਹੈ ਜੀ। ਸੋ ਆਪਾਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ ਹੋਰ ਕਲਰਸ ਦੀ, ਜਿੱਦਾਂ ਹੀ ਆਪਣੇ ਕੋਲ ਅਵੇਲੇਬਲ ਹੁੰਦੇ ਆ ਸੂਟ, ਠੀਕ ਹੈ ਜੀ। ਇਹ ਸੂਟ ਤੁਸੀਂ ਆਪਣੇ ਤੋਂ ਰੈਡੀ ਵੀ ਕਰਵਾ ਕੇ ਲੈ ਸਕਦੇ ਹੋ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਇੱਕ ਆਪਾਂ ਮਸ਼ੀਨ ਵਰਕ ਦੇ ਵਿੱਚ ਨਾ ਇਹ ਨਵਾਂ ਡਿਜ਼ਾਈਨ ਰੈਡੀ ਕੀਤਾ, ਇਹਨੂੰ ਤੁਸੀਂ ਕਲਰ ਤਾਂ ਕਿਸੇ ਦੇ ਵਿੱਚ ਵੀ ਕਰਵਾ ਸਕਦੇ ਹੋ, ਠੀਕ ਹੈ। ਅਤੇ ਇਹਦੇ ਨਾ ਦੋ ਆਪਸ਼ਨਾਂ ਨੇ, ਇੱਕ ਤਾਂ ਤੁਸੀਂ ਮਸ਼ੀਨੀ ਦੇ ਵਿੱਚ ਕਰਵਾ ਸਕਦੇ ਹੋ, ਇੱਕ ਇਹਨੂੰ ਮਸ਼ੀਨੀ ਆਰੀ ਦੇ ਵਿੱਚ ਕਰਵਾ ਸਕਦੇ ਹੋ। ਵਿਦ ਦੁਪੱਟਾ ਤੁਹਾਨੂੰ ਆਪਾਂ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਹੁਣ ਜਿਹੜੀ ਆਪਣੇ ਦੁਪੱਟਾ ਰੈਡੀ ਕਰਨ ਦਾ ਸਿਸਟਮ ਹੈ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ। ਸੋ ਤੁਸੀਂ ਹੁਣ ਆਪਣੇ ਕੋਲ ਵਿਦ ਦੁਪੱਟਾ ਰੈਡੀ ਕਰਵਾ ਸਕਦੇ ਹੋ ਸੂਟ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਹਲਕਾ ਫੁਲਕਾ ਜਿਹਾ ਵਰਕ ਹੋਇਆ ਹੋਇਆ। ਤੁਸੀਂ ਕਾਟਨ ਦੇ ਉੱਪਰ ਜਾਂ ਕਿਸੇ ਵੀ ਹੋਰ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਵੀ ਫੈਬਰਿਕ ਤੁਹਾਨੂੰ ਪਸੰਦ ਆ। ਇਹ ਆਪਾਂ ਕਾਟਨ ਦੇ ਉੱਪਰ ਕੀਤਾ ਜੀ, ਗੀਜ਼ਾ ਕਾਟਨ ਦੇ ਉੱਪਰ। ਸੋ ਮੈਂ ਉਮੀਦ ਕਰਦੀ ਹਾਂ ਜੀ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗੂਗਾ। ਮਿਲਾਂਗੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।